ਆ ਸਾਡੇ ਵਿੱਚ ਨਾ ਜੀ ਮੂਰਤੀ ਪੂਜਾ ਵਾੜ ਦਿੱਤੀ ਬਾਬੇ ਲੋਕਾਂ ਨੇ। ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਨੇ ਦੁਨੀਆ ਤਾਰੀ ਹੈ, ਫੋਟੋ ਨੇ ਨਹੀਂ ਤਾਰੀ। ਬੋਲੋ ਸਤਨਾਮ। ਤੁਸੀਂ ਦੱਸੋ, ਬਾਣੀ ਤਾਰਦੀ ਹੈ ਕਿ ਫੋਟੋ ਤਾਰਦੀ ਹੈ? ਗੁਰਬਾਣੀ ਤਾਰਦੀ ਹੈ ਨਾ। ਗੁਰੂ ਦਾ ਸਰੂਪ ਗੁਰਬਾਣੀ ਹੈ। ਤਾਂ ਤੇ ਉੱਥੇ ਯਾਨੀ ਕਿ ਫਿਰ ਬੜਾ ਤਰ੍ਹਾਂ ਦਾ ਯਾਨੀ ਕਿ ਪਖੰਡ ਫੈਲਾ ਦਿੱਤਾ, ਬੜੇ ਤਰ੍ਹਾਂ ਦਾ ਪਖੰਡ ਸਾਡੇ ਵਿੱਚ ਫੈਲਾ ਦਿੱਤਾ। ਤੇ ਉਹਦੀ ਆੜ ਦੇ ਵਿੱਚ ਕੀ ਕੀਤਾ, ਕਈ ਡੇਰਿਆਂ ਵਾਲੇ ਬਾਬਿਆਂ ਨੇ ਆਪਣੀਆਂ ਫੋਟੋਆਂ ਦੀ ਪੂਜਾ ਵੀ ਸ਼ੁਰੂ ਕਰਾ ਲਈ। ਉਹਦਾ ਇੱਕ ਬਹਾਨਾ ਸੀ ਨਾ, ਪੂਜਾ ਤਾਂ ਆਪਦੀ ਕਰਾਉਣੀ ਸੀ। ਇਹ ਇੱਕ ਵਰਤੀ ਹੋਈ ਗੱਲ ਤੁਹਾਨੂੰ ਦੱਸਾਂ ਸਾਡੇ ਯਾਨੀ ਕਿ ਪੰਜਾਬ ਦੀ। ਗੱਲ ਚੱਲੀ ਹੈ ਸ਼ਰਧਾ ਦੇ ਉੱਤੇ ਵੀ ਦੁਨੀਆ ਨੇ ਪਖੰਡਵਾਦ ਨੂੰ ਸ਼ਰਧਾ ਬਣਾ ਛੱਡਿਆ, ਜਦ ਕਿ ਸ਼ਰਧਾ ਹੁੰਦੀ ਹੈ ਗੁਰੂ ਦੇ ਬਚਨ ਨੂੰ ਮੰਨਣਾ। ਇਹ ਯਾਨੀ ਕਿ ਸਾਡੇ ਪੰਜਾਬ ਵਿੱਚ ਵਰਤੀ ਘਟਨਾ ਹੈ। ਅਸੀਂ ਕਿਸੇ ਘਰ ਚਲੇ ਗਏ, ਅੱਗੇ ਵੇਖਿਆ ਕਿ ਉਹ ਪਰਿਵਾਰ ਨਾ ਕਿਸੇ ਡੇਰੇ ਨਾਲ ਜੁੜਿਆ ਸੀ, ਤੇ ਉਹ ਡੇਰੇ ਵਾਲਿਆਂ ਨੇ ਕੀ ਕੀਤਾ, ਆ ਫੋਟੋਆਂ ਮੂਰਤੀ ਪੂਜਾ ਦੇ ਵਿੱਚ ਪਾ ਦਿੱਤਾ। ਜਿਹੜੇ ਕਹਿੰਦੇ ਨਾ ਬਾਬੇ ਜੋੜਦੇ ਆ, ਜੋੜਦੇ ਕਾਹਦੇ ਨਾਲ ਹੈ? ਅੱਗੇ ਐਕਸਪਲੇਨ ਨਹੀਂ ਕਰਦੇ, ਫੋਟੋਆਂ ਨਾਲ, ਮੂਰਤੀ ਪੂਜਾ ਨਾਲ। ਆ ਕਈ ਡੇਰਿਆਂ ਵਿੱਚ ਤੁਸੀਂ ਵੇਖਿਓ, ਸੱਚਖੰਡ ਕਿੱਡਾ ਪਵਿੱਤਰ ਸ਼ਬਦ ਹੈ। ਸੱਚਖੰਡ ਵਸਾ ਇਹਨਾਂ ਨੇ ਸੱਚਖੰਡ ਸ਼ਬਦ ਹੀ ਬਦਨਾਮ ਕਰਤਾ। ਸੱਚਖੰਡ ਲਿਖ ਕੇ ਵਿੱਚ ਕੀ ਹੈ? ਆਹ ਬਾਬਿਆਂ ਦੇ ਜੁੱਤੇ ਹੈ, ਆਹ ਚੱਪਲਾਂ ਹੈ, ਆਹ ਬਾਬਿਆਂ ਦਾ ਚੋਲਾ ਹੈ, ਆਹ ਬਾਬਿਆਂ ਦਾ ਕਛਹਿਰਾ ਹੈ, ਆਹ ਬਾਬਿਆਂ ਦੀ ਬਾਲਟੀ ਹੈ, ਆਹ ਬਾਬਿਆਂ ਦੀ ਕੁਰਸੀ ਹੈ। ਤੇ ਸੱਚਖੰਡ ਵਿੱਚ ਬਾਬਿਆਂ ਦੇ ਚੋਲੇ ਤੇ ਚੱਪਲਾਂ ਨੇ। ਬੋਲੋ ਸਤਨਾਮ। ਦੇਖ ਲਓ, ਦਰਸ਼ਨ ਹੋ ਗਏ ਭਾਈ, ਆਹ ਦਰਸ਼ਨ ਕਰ ਲਓ ਭਾਈ, ਆਹ ਬਾਬਿਆਂ ਦੀ ਖੁੰਡੀ ਹੈ, ਇਹ ਬਾਬਿਆਂ ਦੀ ਚੱਪਲਾਂ ਹੈ, ਇਹ ਬਾਬਿਆਂ ਦੀ ਬਾਲਟੀ। ਹੋ ਗਏ ਦਰਸ਼ਨ? ਉਹਨਾਂ ਦੇ ਦਰਸ਼ਨ ਹੋ ਗਏ। ਦਰਸ਼ਨ ਕਾਹਦੇ ਦਰਸ਼ਨ ਹੋ ਗਏ? ਤਾਂ ਕਾਹਦੇ ਦਰਸ਼ਨ ਹੋਏ? ਦਰਸ਼ਨ ਕਰਨੇ ਆ ਗੁਰੂ ਦੇ। ਦਰਸ਼ਨ ਕਦੋਂ ਹੁੰਦੇ? ਤਾਂ ਪੂਰਾ ਧਿਆਨ ਲਾ ਕੇ ਗੁਰੂ ਦੀ ਬਾਣੀ ਨੂੰ ਸੁਣਦੇ ਹਾਂ। ਕੱਲ੍ਹ ਸੁਣਿਆ ਸੀ ਨਾ, ਸੁਰਤ ਦੀ ਅੱਖ ਰਾਹੀਂ ਗੁਰੂ ਦਾ ਦਰਸ਼ਨ ਹੁੰਦਾ ਹੈ, ਜੋ ਧਿਆਨ ਲਾ ਕੇ ਬਾਣੀ ਸੁਣਦੇ ਆ। ਦਰਸ਼ਨ ਕਰਾਉਣਾ ਸੀ ਗੁਰੂ ਦਾ, ਦਰਸ਼ਨ ਕਰਾ ਦਿੱਤੇ ਖੁੰਡੀਆਂ ਦੇ, ਚੱਪਲਾਂ ਦੇ। ਸੱਚਖੰਡ ਪਵਿੱਤਰ ਸ਼ਬਦ ਹੈ, ਇਹ ਵੀ ਬਦਨਾਮ ਕਰਤਾ ਕਈਆਂ ਨੇ। ਕੀ ਹੋਇਆ ਜੀ, ਉਹਨਾਂ ਨੇ ਉਹ ਡੇਰੇ ਵਾਲੇ ਬਾਬੇ ਦੀ ਫੋਟੋ ਵੀ ਵੱਡੀ ਕਰਕੇ ਲਾਈ। ਨਾਂ ਮੈਂ ਤਾਂ ਨਹੀਂ ਲੈ ਰਿਹਾ ਕਿ ਸਾਡਾ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ, ਅਸੀਂ ਸਿਧਾਂਤ ਨੂੰ ਸਮਝਾਉਣਾ ਹੈ। ਜਿਸ ਵੇਲੇ ਉਹ ਫਿਰ ਬਾਬੇ ਦੀ ਫੋਟੋ ਵੱਡੀ ਕਰਕੇ ਲਾਈ, ਡੇਰੇ ਵਾਲੇ ਬਾਬੇ ਦੀ, ਦੇਖੋ ਪਰਿਵਾਰ ਨੂੰ ਜੋੜਿਆ ਕਾਹਦੇ ਨਾਲ ਹੈ? ਫੋਟੋਆਂ ਨਾਲ। ਇਹ ਠੇਕੇਦਾਰ ਕਹਿੰਦੇ ਅਸੀਂ ਜੋੜਦੇ ਹਾਂ। ਦਾਤਣ ਤੇ ਗੜਵਾ ਰੱਖਿਆ ਹੋਇਆ ਮੂਹਰੇ। ਮੇਰਾ ਸੁਭਾਅ ਸਿੱਧਾ ਜਿਹਾ ਹੀ ਹੈ।
ਮੈਂ ਪਰਿਵਾਰ ਵਾਲਿਆਂ ਨੂੰ ਪੁੱਛਿਆ, ਮੁਖੀ ਨੂੰ, ਮੈਂ ਕਿਹਾ ਵੀ ਆਹ ਕੀ ਸ਼ੁਰੂ ਕੀਤਾ ਹੋਇਆ, ਇਹ ਫੋਟੋ ਅੱਗੇ ਦਾਤਨ ਗੜਬਾ ਰੱਖਿਆ ਹੋਇਆ। ਘੜਿਆ ਘੜਾਇਆ ਜਵਾਬ ਕੀ ਹੁੰਦਾ ਬਹੁਤਿਆਂ ਕੋਲੇ, ਬਸ ਉਹੀ ਜਵਾਬ, ਇਹ ਤਾਂ ਭਾਈ ਸਾਹਿਬ ਜੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਮੈਂ ਕਿਹਾ ਆਪਣੀ ਆਪਣੀ ਸ਼ਰਧਾ ਪਖੰਡਵਾਦ ਦਾ ਦੂਜਾ ਨਾਂ ਹੈ। ਫਿਰ ਉਹਨੂੰ ਬਾਣੀ ਚੋਂ ਗੱਲ ਵੀ ਸਮਝਾਈ ਵੀ ਪਾਣੀ ਰਿੜਕਣਾ ਕਦੇ ਵੀ ਮੱਖਣ ਨਹੀਂ ਨਿਕਲਣਾ, ਜਿੰਨੀ ਮਰਜ਼ੀ ਸ਼ਰਧਾ ਹੋਵੇ। ਸਾਰੇ ਪ੍ਰਮਾਣ ਬਾਣੀ ਚੋਂ ਦਿੱਤੇ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਸੁਣਾ ਚੁੱਕਿਆ ਹਾਂ। ਸੁਣ ਕੇ ਗੁਰਬਾਣੀ ਦੀਆਂ ਗੱਲਾਂ ਪਤਾ ਕੀ ਕਹਿੰਦਾ? ਕਹਿੰਦਾ ਉਹ ਭਾਈ ਸਾਹਿਬ ਜੀ ਗੱਲ ਤਾਂ ਤੁਹਾਡੀ ਠੀਕ ਹੈ ਜੋ ਬਾਣੀ ਚੋਂ ਸੁਣਾਈ ਹੈ, ਉਹ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਮੈਂ ਦੇਖਿਆ ਵੀ ਪਤਾ ਨਹੀਂ ਕਿੱਦਾਂ ਦੇ ਦਿਮਾਗ ਹੋਵੇ ਇਹਨਾਂ ਸਿੱਖਾਂ ਦੇ, ਬਾਬਿਆਂ ਨੇ ਪਤਾ ਨਹੀਂ ਕੀ ਦੇਖੋ ਕੀ ਕਿਹਨਾਂ ਦੇ ਕਰਤਾ। ਕਹਿੰਦੇ ਉਹ ਤਾਂ ਗੱਲ ਠੀਕ ਹੈ, ਉਹ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਇਹ ਗਿਆਨ ਨੂੰ ਤਾਂ ਮੰਨਦਾ ਨਹੀਂ, ਇਹਦੇ ਨਾਲ ਤਾਂ ਆਪਾਂ ਨੂੰ ਜੱਟੂ ਤਰੀਕਾ ਵਰਤਣਾ ਪਊਗਾ। ਫਿਰ ਮੈਂ ਜੱਟੂ ਤਰੀਕਾ ਵਰਤਿਆ ਆਪਣਾ ਪਿੰਡਾਂ ਵਾਲਾ। ਮੈਂ ਹੱਥ ਕਰਤਾ ਫੋਟੋ ਵੱਲ, ਮੈਂ ਕਿਹਾ ਸ਼ਰਧਾ ਤੇਰੀ ਮੈਨੂੰ ਅਧੂਰੀ ਲੱਗਦੀ ਹੈ, ਪੂਰੀ ਕਰ ਲਾ, ਪੂਰੀ ਕਰ ਲਾ, ਮੈਨੂੰ ਅਧੂਰੀ ਲੱਗਦੀ ਹੈ। ਕਹਿੰਦਾ ਕਿਵੇਂ? ਮੈਂ ਕਿਹਾ ਇਹ ਜਿਹਾ ਤੇਰਾ ਬਾਬਾ ਦਾਤਨ ਕਰਦਾ, ਨਹਾਉਂਦਾ ਨਹੀਂ, ਇਸ਼ਨਾਨ ਨਹੀਂ ਕਰਦਾ। ਮੈਂ ਕਿਹਾ ਦਾਤਨ ਰੱਖਦਾ 10-20 ਮਿੰਟਾਂ ਮਗਰੋਂ ਟੂਟੀ ਥੱਲੇ ਵੀ ਕਰ ਦਿਆ ਕਰ। ਜਾਂ ਮੈਨੂੰ ਦੱਸ ਦੇ ਵੀ ਦਾਤਨ ਕਰਨ ਤੋਂ ਬਾਅਦ ਇਸ਼ਨਾਨ ਕੌਣ ਨਹੀਂ ਕਰਦਾ, ਇਸ਼ਨਾਨ ਬਾਰੇ ਕੀ ਖਿਆਲ ਹੈ? ਜਿਸ ਵੇਲੇ ਮੈਂ ਵਚਨ ਕਿਹਾ, ਥੋੜਾ ਉਹਨੂੰ ਜਾਣੀ ਕਿ ਗੱਲ ਜੱਚ ਗਈ ਚਿਹਰੇ ਤੋਂ। ਮੈਂ ਉਹਦੀ ਰੀਡਿੰਗ ਕੀਤੀ, ਫੇਸ ਰੀਡਿੰਗ, ਮੈਨੂੰ ਲੱਗਿਆ ਵੀ ਕਿਲਾ ਢਹਿੰਦਾ ਜਾਂਦਾ ਪਖੰਡ ਦਾ। ਇੱਕ ਮੈਂ ਜਾਣੀ ਕਿ ਹੋਰ ਮਾਰ ਦਿੱਤੀ ਠੋਕਰ। ਮੈਂ ਕਿਹਾ ਗੜਬਾ ਰੱਖਦੇ ਪਾਣੀ ਦਾ, ਤੇਰੀ ਸ਼ਰਧਾ ਨਾ ਫੋਟੋ ਪਾਣੀ ਪੀਂਦੀ ਹੈ, ਮੇਰੀ ਤਾਂ ਹੈ ਨਹੀਂ, ਚਲੋ ਤੇਰੀ ਹੈਗੀ। ਮੈਂ ਕਿਹਾ ਫਿਰ ਗੜਬਾ ਰੱਖਦੇ ਪਾਣੀ ਦਾ ਤੇ ਬਾਥਰੂਮ ਵੀ ਜਾਂਦੇ ਨੇ। ਮੈਂ ਕਿਹਾ ਜੇ ਬਾਥਰੂਮ ਨਹੀਂ ਕਰਦੇ ਤਾਂ ਡਾਕਟਰ ਤੋਂ ਚੈੱਕ ਕਰਾ ਕੇ ਲਿਆ ਵੀ ਆ ਸਾਡਾ ਫੋਟੋ ਵਾਲਾ ਬਾਬਾ ਜੀ ਪਾਣੀ ਤਾਂ ਪੀਂਦਾ, ਬਾਥਰੂਮ ਪਤਾ ਨਹੀਂ ਕਰਦੇ ਨੇ, ਇਹਦੇ ਗੁਰਦੇ ਟੈਸਟ ਕਰੋ। ਬੋਲੋ ਸਤਨਾਮ। ਮੈਂ ਗੁਰਦਿਆਂ ਚ ਨੁਕਸ ਹੈ, ਜੱਟੂ ਹਿਸਾਬ ਹੁਣ ਪਿੰਡਾਂ ਵਾਲਾ। ਮੈਂ ਕਿਹਾ ਪਾਣੀ ਦਾ ਗੜਬਾ ਰੱਖਦਾ, ਬਾਥਰੂਮ ਬਾਰੇ ਕੀ ਖਿਆਲ ਹੈ? ਦਾਤਨ ਰੱਖਦਾ, ਇਸ਼ਨਾਨ ਬਾਰੇ ਕੀ ਖਿਆਲ ਹੈ? ਟੂਟੀ ਥੱਲੇ ਕੀਤਾ ਕਦੇ, ਲੈ ਕੇ ਗਿਆ ਕਦੇ ਪਾਣੀ ਦਾ ਗੜਬਾ ਰੱਖਣ ਤੋਂ ਬਾਅਦ? ਜਿਸ ਵੇਲੇ ਇਹਨਾਂ ਕਿਹਾ ਬਸ ਪਖੰਡ ਦਾ ਕਿਲਾ ਢਹਿ ਗਿਆ, ਕਿਉਂ ਝੂਠੀ ਸ਼ਰਧਾ ਤੇ ਖੜਾ ਸੀ। ਉਸੇ ਵੇਲੇ ਚੁੱਕ ਲਿਆ ਦਾਤਨ ਗੜਬਾ, ਫੋਟੋ ਚੁੱਕ ਦਿੱਤੀ। ਪਰਿਵਾਰ ਮੂਰਤੀ ਪੂਜਾ ਨੂੰ ਛੱਡ ਕੇ ਗੁਰਬਾਣੀ ਨਾਲ ਜੁੜ ਗਿਆ। ਜਿਹੜਾ ਬਾਬਿਆਂ ਨੇ ਮੂਰਤੀ ਪੂਜਾ 'ਚ ਪਾਤਾ ਸੀ ਉਹ ਗੁਰ ਸ਼ਬਦ ਵੱਲ ਆ ਗਿਆ।
ਸੋ ਕਹਿਣ ਦਾ ਭਾਵ ਵੀ ਸ਼ਰਧਾ ਦਾ ਕੋਈ ਮੂੰਹ ਸਿਰ ਹੁੰਦਾ ਹੈ। ਇਹ ਨਹੀਂ ਹੁੰਦਾ ਸ਼ਰਧਾ ਵੀ ਫੋਟੋਆਂ ਦੇ ਅੱਗੇ ਦਾਤਣੇ ਗੜਬੇ ਰੱਖੀ ਚੱਲੋ, ਖਾਲੀ ਬੈੱਡਾਂ ਦੇ ਉੱਤੇ ਚਾਦਰਾਂ ਵਿਛਾ ਕੇ ਮੂਹਰੇ ਚੱਪਲਾਂ ਰੱਖ ਦਿਓ, ਜਾਂ ਹੋਰ ਬੜਾ ਪਖੰਡ ਚੱਲਦਾ ਬਾਬਿਆਂ ਦੇ ਡੇਰਿਆਂ 'ਚ ਸ਼ਰਧਾ ਦੇ ਨਾਂ ਤੇ। ਤਾਂ ਤੇ ਤੋਂ ਅਸੀਂ ਸੁਚੇਤ ਹੋਣਾ, ਬਚਣਾ।